ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਐਮਪੀ charanjit singh channi ਨੇ ਜਿਹੜਾ ਪ੍ਰਤੀਕਿਰਿਆ ਦਿੱਤੀ ਹੈ ਜਾਂ ਬਿਆਨ ਦਿੱਤਾ ਹੈ, ਉਸ ਦੇ ਉੱਤੇ ਜਿਹੜੀ ਚਿੰਤਾ ਪ੍ਰਗਟਾਈ ਆ, ਇਸ ਦੇ ਬਾਰੇ ਕੀ ਖਿਆਲ ਹੈ ਕਿ ਉਹ ਬਿਆਨ ਸੋਚ ਸਮਝ ਕੇ ਉਹਨਾਂ ਨੇ ਦਿੱਤਾ ਹੈ ਜਾਂ ਫਿਰ ਕੋਈ ਪੁੱਛੇ ਗਏ ਇੰਟਰਵਿਊ ਦੇ ਸਵਾਲ ਦੇ ਵਿੱਚ ਜਿਹੜਾ ਜਵਾਬ ਉਹਨਾਂ ਨੂੰ ਦੇਣਾ ਪੈਣਾ ਸੀ ਤਾਂ ਤਾਂ ਦਿੱਤਾ ਜਵਾਬ?
ਮੈਨੂੰ ਲੱਗਦਾ ਕਿ ਇੱਥੇ amit shah ਸਾਹਿਬ ਦੀਆਂ ਧਮਕੀਆਂ ਤੇ ਜਿਹੜੇ ਵਿਚਾਰ charanjit singh channi ਦੇ ਆਏ ਨੇ, ਉਹ ਪੰਜਾਬ ਦੀ ਪੋਲਿਟਿਕਸ ਦੇ ਮੱਦੇਨਜ਼ਰ ਗੱਲ ਕਰੀਏ ਮੈਟਰ ਨਹੀਂ ਕਰਦੇ। ਪੰਜਾਬ ਇਹੋ ਜਿਹੀਆਂ ਧਮਕੀਆਂ ਤੋਂ ਜਾਂ ਗਿੱਦੜ ਧਮਕੀਆਂ ਤੋਂ ਡਰਦਾ ਨਹੀਂ। ਹਾਂ, ਕਿਤੇ aam aadmi party ਆਪਣੇ ਭਾਰ ਨਾਲ ਨਾ ਡਿੱਗ ਪਵੇ, ਕਿਸੇ ਹੋਰ ਗੈਰ ਦੇ ਵਿੱਚ ਦਮ ਨਹੀਂ ਹੈਗਾ, ਆਪ ਜ਼ਰੂਰ ਡਿੱਗ ਸਕਦੇ ਹੈਗੇ। ਜਿਵੇਂ ਦੇ ਇਹਨਾਂ ਦੇ aam aadmi party ਦੇ ਐਮ ਐਲ ਏ ਦੇ ਲੱਛਣ ਆ ਗਏ ਨਾ, ਉਹ ਹੋ ਸਕਦਾ। ਨਹੀਂ ਤੇ ਬੀਜੇਪੀ ਦੇ ਵਿੱਚ ਪੰਜਾਬ ਅਗਰ ਇਹ ਖੇਡ ਖੇਡਣ ਦੀ ਕੋਸ਼ਿਸ਼ ਕਰਨਗੇ ਤੇ ਫਿਰ ਉਲਟਾ ਨੁਕਸਾਨ ਹੋਊਗਾ, ਫਿਰ ਪੰਜਾਬ ਖੜਾ ਹੋ ਜਾਂਦਾ। ਪੰਜਾਬ ਤੇ ਦੇਖੋ ਐਮਰ ਆਪਾਂ ਉੱਨੀ ਸੌ ਪਝੱਤਰ ਦੀ ਗੱਲ ਕਰੀਏ, ਉਦੋਂ ਨਹੀਂ ਧੱਕੇਸ਼ਾਹੀ ਮੰਨੀ। ਵੀਹ ਸੌ ਉੱਨੀ ਦੇ ਵਿੱਚ ਬਿੱਲ ਪਾਸ ਕੀਤੇ, ਉਦੋਂ ਨਹੀਂ ਧੱਕੇਸ਼ਾਹੀ ਕਰੀ। ਦੋ ਹਜ਼ਾਰ ਚੌਦਾਂ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਮੋਦੀ ਲਹਿਰ ਸੀ, ਲੋਕਾਂ ਨੇ ਉਦੋਂ ਨਹੀਂ ਮਨਜ਼ੂਰ ਕੀਤੀ। ਵੀਹ ਸੌ ਉੱਨੀ 'ਚ ਪੂਰੇ ਇੰਡੀਆ 'ਚ ਹਵਾ ਸੀ, ਲੋਕਾਂ ਨੇ ਉਦੋਂ ਨਹੀਂ ਮਨਜ਼ੂਰ ਕੀਤੀ। ਪੰਜਾਬੀ ਤੇ ਹਵਾ ਦਾ ਰੁੱਖ ਤੇ ਦਰਿਆਵਾਂ ਦੇ ਨੱਕੇ ਮੋੜਨੇ ਜਾਣਦੇ ਨੇ। ਉਸ ਸਥਿਤੀ ਦੇ ਵਿੱਚ ਅਗਰ ਬੀਜੇਪੀ ਅਗਰ ਧੱਕੇਸ਼ਾਹੀ ਕਰਦੀ ਜਾਂ ਕਾਂਗਰਸ ਪਾਰਟੀ ਇਸ ਚੀਜ਼ ਨੂੰ ਹਵਾ ਦੇਣ ਦੀ ਕੋਸ਼ਿਸ਼ ਕਰਦੀ, ਦੋਨਾਂ ਪਾਰਟੀਆਂ ਦਾ ਨੁਕਸਾਨ ਹੋਏਗਾ। ਜਿਸ ਪਾਰਟੀ ਕੋਲ ਇਕਾਨਵੇਂ ਐਮ ਐਲ ਏ ਹੋਣ, ਉਹਨੂੰ ਤੁਸੀਂ ਕਿਵੇਂ ਤੋੜ ਸਕਦੇ ਨੇ? ਤੁਹਾਨੂੰ ਇੱਥੇ ਅਜਿਹੀਆਂ ਸ਼ਰਾਰਤਾਂ ਸਾਜ਼ਿਸ਼ਾਂ ਕਰਨਗੀਆਂ ਤੇ ਜਿਹੜਾ ਅੱਜ ਤੁਹਾਡਾ ਉੱਨੀ ਫੀਸਦੀ ਤੁਸੀਂ ਕਹਿੰਦੇ ਨਾ ਵੋਟ ਪਏ, ਉਹ ਖਿਸਕ ਕੇ ਇੱਕ ਪਰਸੈਂਟ ਵੀ ਆ ਸਕਦਾ ਹੈਗਾ। ਪੰਜਾਬੀ ਇਹਨਾਂ ਧੱਕਾ ਨਹੀਂ ਝੱਲਦੇ ਹੈਗੇ ਜਿੰਨਾ ਬੀਜੇਪੀ ਵਾਲੇ ਕਰਨਾ ਚਾਹੁੰਦੇ ਹੈਗੇ ਨੇ। ਇਸ ਕਰਕੇ ਚਾਹੇ amit shah ਸਾਹਿਬ ਨੇ ਗੱਲ ਕੀਤੀ ਹੈਗੀ ਆ, ਇੱਕ ਪੋਲੀਟੀਕਲ ਸਟੇਟਮੈਂਟ ਆ, ਉਹ ਉਹਨਾਂ ਨੇ ਹਜੇ ਤੇ ਸੁੱਟ ਕੇ ਦੇਖਿਆ ਹੈਗਾ। ਉਹ ਕਹਿੰਦੇ ਨਾ ਕਿ ਗੋਟੀ ਸੁੱਟ ਕੇ ਦੇਖੀ ਹੈਗੀ ਆ ਵੀ ਇਸ ਗੋਟੀ ਤੇ ਕਿਹੜੇ ਕਿਹੜੇ ਨੱਚਦੇ, ਸ਼ਤਰੰਗ ਦੀ ਸ਼ਤਰੰਜ ਦੀ ਚਾਲ ਖੇਡਣ ਦੀ ਕੀਤੀ ਆ ਕਿ aam aadmi party ਦੇ ਐਮ ਐਲ ਏ ਕਿੰਨੇ ਕੀ ਭੁੜਕਣਗੇ, ਕਿਉਂਕਿ ਬਹੁਤ ਸਾਰੇ ਚਰਚਾ ਸੀ ਕਿ aam aadmi party ਦੇ ਵੀ ਐਮ ਐਲ ਏ ਭੱਜਣ ਨੂੰ ਫਿਰਦੇ ਹੈਗੇ ਨੇ, ਉਹ ਵੀ ਸੰਗਲ ਤੜਾਉਣ ਨੂੰ ਫਿਰਦੇ ਹੈਗੇ ਨੇ। ਉਹ ਤੇ amit shah ਨੇ ਗੋਟੀਆਂ ਸੁੱਟੀਆਂ ਨੇ ਸ਼ਤਰੰਜ ਦੀ ਚਾਲ 'ਚ। ਉਹ ਦੇਸ਼ ਦੇ ਮਾਹਿਰ ਬਹੁਤ ਆ, ਚਾਹੇ ਮਾਮਾ ਸ਼ੁਕਨੀ ਕਹਿ ਲਓ, ਅਜੀ ਚਾਹੇ ਉਹਨੂੰ ਕਹਿੰਦੇ ਕਿ ਜੋ ਕਿ ਭਾਰਤ ਦਾ ਉਹ ਚਾਣਕਿਆ, ਪਰ ਚਾਣਕਿਆ ਸਾਹਿਬ ਦੀ ਤਾਂ ਬਹੁਤ ਵੱਡੀ ਪਰਸਨੈਲਿਟੀ ਆ, ਉਹਦੇ ਨਾਲ ਤਾਂ ਕਿਸੇ ਨੂੰ ਵੀ ਤੋਲਿਆ ਨਹੀਂ ਜਾ ਸਕਦਾ।
ਮਾਹਰ ਬਹੁਤ ਹੈ
ਹਾਂ, ਉਹਦੀ ਵਿਚਾਰਧਾਰਾ ਨੂੰ ਫੋਲੋ ਕਰਨ ਵਾਲੇ, ਉਹਨਾਂ ਦੀ ਨੀਤੀਆਂ ਨੂੰ ਫੋਲੋ ਕਰਨ ਵਾਲੇ, ਉਹਨਾਂ ਚੋਂ amit shah ਸਾਹਿਬ ਇੱਕ ਨੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਕਿ ਜਿਹੜਾ ਹੁਣ charanjit singh channi ਸਾਹਿਬ ਨੇ ਹਵਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਤਾਂ ਸਾਰੇ ਕਹਿਣਗੇ ਕਿ ਸਰਕਾਰ ਟੁੱਟੇ, ਜਲਦੀ ਇਲੈਕਸ਼ਨ ਹੋਵੇ। ਅਜਿਹਾ ਸੋਚਣ ਦੇ ਨਾਲ ਥੋੜ੍ਹਾ ਹੁੰਦਾ ਕਿ ਮੈਂ ਸੋਚ ਲਾਂ ਮੇਰੇ ਕੋਲ ਕੋਈ ਜਾਦੂ ਦੀ ਛੜੀ ਥੋੜ੍ਹਾ ਆ ਗਈ ਆ, ਜਾਂ ਮੈਂ ਕੋਈ ਮਿਸਟਰ ਇੰਡੀਆ ਥੋੜ੍ਹਾ ਹੈਗਾ ਕਿ ਮੈਂ ਜਾ ਕੇ ਸੀ ਐਮ ਸਾਹਿਬ ਕੋਲੋਂ ਲਿਖਾ ਲਾਂ ਕਿ ਸਰਕਾਰ ਭੰਗ ਕੀਤੀ ਜਾ ਸ ਕੀਤੀ ਜਾਵੇ। ਇਹ ਤੇ ਮੈਂ ਖਿਆਲੀ ਗੱਲਾਂ ਨੇ ਤੇ ਹਕੀਕਤ, ਖਿਆਲ ਤੇ ਕਲਪਨਾ ਉਹ ਮੇਲ ਨਹੀਂ ਖਾਂਦੀਆਂ ਆਪਸ ਦੇ ਵਿੱਚ। ਹਾਂ, ਸੁਪਨੇ ਲਈ ਚਲੋ ਜਿੰਨੇ ਲੈਣੇ ਹੈਗੇ ਨੇ, ਸੁਪਨੇ ਤੇ ਬਹੁਤ ਸਾਰੇ ਨੇ। ਇੱਥੇ ਪੱਚੀ ਸਾਲ ਦਾ ਰਾਜ ਕਰਨਾ ਸੀ, ਕਈ ਨਾ ਕਹਿੰਦੇ ਸਾਡੀਆਂ ਤੇਰਾਂ ਦਾ ਤੇਰਾਂ ਆਉਣੀਆਂ ਹੈਗੇ ਨੇ।
ਇੱਕ ਸਾਰੇ ਦੇਸ਼ ਵਿੱਚ ਤਾਂ ਚਲੋ ਜਿਵੇਂ ਮਰਜ਼ੀ ਹੋਵੇ, ਪਰ ਪੰਜਾਬ ਦੇ ਸਿਆਸਤਦਾਨਾਂ ਨੇ ਇੱਕ ਗੱਲ ਇਹ ਵੀ ਸਿੱਧ ਕਰਤੀ ਕਿ ਅਸੀਂ ਸੱਤਾ ਤੋਂ ਬਾਹਰ ਬਹੁਤੀ ਦੇਰ ਰਹਿ ਨਹੀਂ ਸਕਦੇ, ਤੜਫਣ ਬਹੁਤ ਹੈ।
ਸੁਪਨਿਆਂ ਦੇ ਨਾਲ ਤੇ ਨਹੀਂ ਜ਼ਿੰਦਗੀ ਚੱਲਦੀ।
ਉਹ ਕਈਆਂ ਦੀ ਇਸ lok sabha election 'ਚ ਵੀ ਪਤਾ ਲੱਗ ਗਈ ਕਿ ਕਈਆਂ ਨੂੰ ਤੇ ਚਲੋ ਸ਼੍ਰੋਮਣੀ ਅਕਾਲੀ ਦਲ ਦਾ ਮੰਨਿਆ ਕਿ ਕਾਫੀ ਲੰਮੇ ਸਮੇਂ ਤੋਂ ਬਾਹਰ ਰਾਜ 'ਚੋਂ, ਪਰ ਕਾਂਗਰਸ ਹਾਲੇ ਤਾਜ਼ੀ ਤਾਜ਼ੀ ਗਈ ਸੀ ਬਾਹਰ ਸੱਤਾ ਤੋਂ, ਉਹਨਾਂ 'ਚ ਵੀ ਕਈ ਲੀਡਰਾਂ ਦੀਆਂ ਵਿਕਟਾਂ ਡਿੱਗ ਗਈਆਂ, ਉਹ ਵੀ ਭੱਜ ਭੱਜ aam aadmi party ਵੱਲ ਚਲ ਗਏ।
ਇਹ ਮੈਨੂੰ ਲੱਗਦਾ ਪੰਜਾਬ 'ਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਸੱਤਾ ਦੀ ਭੁੱਖ ਹੋ ਗਈ, ਕਿਉਂਕਿ ਉਹ ਟਾਈਮ ਨਿਕਲ ਚੁੱਕਾ ਜਦੋਂ ਕਹਿੰਦੇ ਨਾ ਸਿਆਸਤ ਸੇਵਾ ਵਾ। ਹੁਣ ਤੇ ਸਿਆਸਤ ਕਿੰਨੀ ਮੇਵਾ ਆ ਗਿਆ, ਮੇਵਾ ਹੀ ਮੇਵਾ, ਮੇਵਾ ਹੀ ਮੁਨੱਕੇ, ਮੇਵਾ ਗਿਰੀਆਂ, ਬਦਾਮਾਂ, ਅੰਜੀਰ, ਮੋਟੀਆਂ ਮਲਾਈਆਂ ਨੇ, ਠੀਕ ਹੈ। ਹੁਣ ਮੋਟੀਆਂ ਮਲਾਈਆਂ ਦੇ ਵਿੱਚ ਬੰਦਾ ਕਹਿੰਦਾ ਕਿ ਜੇ ਸੈਂਟਰ ਦੇ ਨਾਲ ਯਾਰੀ ਪਾ ਲਓ, ਚਾਰ ਕੰਮ ਹੀ ਕਰਾ ਲਾਂਗੇ, ਹੋ ਨਹੀਂ ਸਕਦਾ ਗੈਸ ਏਜੰਸੀ ਲੈ ਲਾਂਗੇ, ਪੈਟਰੋਲ ਪੰਪ ਲੈ ਲਾਂਗੇ, ਹੈ ਨਾ, ਕੋਈ ਹੋਰ ਕੰਮ ਕਾਜ ਲੈ ਲਾਂਗੇ, ਕੋਈ ਠੇਕੇਦਾਰੀ ਲੈ ਲਾਂਗੇ, ਕੁਝ ਇਹ ਕਰ ਲਾਂਗੇ। ਉਹ ਤੇ ਇਹ ਆਦਤ ਆ, ਕਿਉਂਕਿ ਹੁਣ ਜਿਹੜੇ ਸਿਆਸੀ ਲੀਡਰ ਬਿਜ਼ਨਸਮੈਨ ਆ, ਸਿਆਸਤਦਾਨ ਨਹੀਂ ਆ, ਇਹ ਵਪਾਰੀ ਨੇ, ਤੇ ਵਪਾਰੀ ਸੌਦੇ ਤੋਂ ਬਗੈਰ ਰਹਿ ਨਹੀਂ ਸਕਦਾ, ਉਹ ਸੌਦੇਬਾਜ਼ੀ ਤੋਂ ਬਗੈਰ ਰਹਿ ਨਹੀਂ ਸਕਦਾ ਨਾ। ਇਸ ਕਰਕੇ ਜਿਹੜੀ ਦੇਸ਼ ਦੀ ਸਿਆਸਤ ਆ ਉਹ ਸਿਆਸਤ ਨਹੀਂ ਆ, ਉਹ ਵਪਾਰੀਆਂ ਦੀ ਇੱਕ ਨਵੀਂ ਕੈਟਾਗਰੀ ਆ। ਇੱਕ ਤਾਂ ਹੁੰਦਾ ਨਾ ਕਿ ਵਪਾਰੀ ਜਿਹੜਾ ਉਹ ਬੰਦਾ ਇਨਵੈਸਟ ਕਰਦਾ, ਹਜ਼ਾਰ ਕਰੋੜ ਦਾ ਪ੍ਰੋਜੈਕਟ, ਦੋ ਹਜ਼ਾਰ ਕਰੋੜ ਦਾ ਪ੍ਰੋਜੈਕਟ, ਪੰਜ ਸੌ ਕਰੋੜ ਦਾ ਪ੍ਰੋਜੈਕਟ, ਸੌ ਕਰੋੜ ਦਾ ਪ੍ਰੋਜੈਕਟ। ਇੱਥੇ ਕੀ ਹੁੰਦਾ? ਇੱਥੇ ਤੇ ਨਾ ਤੁਹਾਡੇ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖੇ ਦਾ ਚੋਖਾ। ਐਮ ਪਾਰਟੀ ਦੇ ਟਿਕਟ ਦੇ ਦਿੱਤੀ, ਚਾਹੇ ਐਮ ਐਲ ਏ ਚਾਹੇ ਐਮ ਪੀ, ਤੁਹਾਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਂਦੇ ਨੇ, ਫਿਰ ਤੁਹਾਡੀ ਹਿੱਸੇਦਾਰੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਬੰਦੇ ਕੋਲ ਕਦੀ ਕਿੱਲਾ ਨਹੀਂ ਸੀ ਜ਼ਮੀਨ ਦੇ ਵਿੱਚ, ਉਹ ਇੱਕ ਵਾਰ ਐਮ ਐਲ ਬਣ ਜੇ ਸੌ ਸੌ ਕਿੱਲਿਆਂ ਦਾ ਮਾਲਕ ਬਣ ਜਾਂਦਾ ਹੈਗਾ। ਜਿਹਦੇ ਘਰ ਕਦੀ ਗੱਡੀ ਮਰੂਤੀ ਹੁੰਦੀ ਸੀ, ਉਹਦੇ ਘਰ ਪੰਜ ਪੰਜ ਗੱਡੀਆਂ ਖੜੀਆਂ ਹੁੰਦੀਆਂ। ਜਿਹਦੇ ਘਰ ਦੋ ਕਮਰਿਆਂ ਦਾ ਘਰ ਹੁੰਦਾ ਸੀ, ਉਹ ਕਿਵੇਂ ਕਿੱਲੇ ਕਿੱਲੇ ਦੇ ਵਿੱਚ ਮਹਿਲ ਪਾ ਲੈਂਦਾ। ਕਈਆਂ ਨੇ ਤਾਂ ਦੇਖੋ ਘਰ ਦੇ ਵਿੱਚ ਹੈਲੀਪੈਡ ਉਤਾਰੇ ਹੈਗੇ ਨੇ, ਵੇਚਦੇ ਰਹੇ ਗੁਰਦੁਆਰਿਆਂ ਦੇ ਬਾਹਰ ਕੰਘੇ ਕੱਛੇ, ਤੇ ਘਰਾਂ ਦੇ ਵਿੱਚ ਉਹ ਹੈਲੀਪੈਡ ਬਣਾ ਲੈਂਦੇ। ਜਿਨ੍ਹਾਂ ਦੇ ਮੱਝ ਮੱਝਾਂ ਚੋਰੀਆਂ ਦੇ ਕਾਰਨ ਦੇ ਪਰਚੇ ਦਰਜ ਹੋਣੇ, ਉਹ ਰਾਜੇ ਬਣ ਗਏ ਹੈਗੇ ਨੇ। ਜਿਨ੍ਹਾਂ ਨੇ ਕਦੀ ਰੇਤਾ ਮੁੱਲ ਨਹੀਂ ਲਿਆਂਦੀ, ਉਹਨਾਂ ਨੇ ਰੇਤਾ ਤੋਂ ਮਹਿਲ ਬਣਾ ਲਏ ਨੇ। ਜਿਨ੍ਹਾਂ ਨੇ ਕਦੀ ਨਸ਼ਾ ਨਹੀਂ ਕੀਤਾ, ਉਹਨਾਂ ਨਸ਼ਾ ਵੇਚ ਕੇ ਕੋਠੀਆਂ ਦੇ ਕੋਠੀਆਂ ਭਰ ਲਏ, ਬੈਂਕਾਂ ਕਾਲੀਆਂ ਕਰ ਲਈਆਂ। ਤੇ ਇਸ ਕਰਕੇ ਜਿਹੜੀ ਸਿਆਸਤ ਆ ਪੈਸੇ ਦੀ ਆ, ਇਹ ਵਪਾਰੀ ਨਵੇਂ ਵਪਾਰੀ ਆ, ਜੋ ਕਿ ਵਪਾਰੀ ਆ। ਇਸ ਕਰਕੇ ਇਹ ਜਿਹੜੇ ਕੋਈ ਵੀ ਬੰਦਾ ਨਾ, ਇਹ ਨਹੀਂ ਹੈ ਕਿ ਵੀ ਮੈਨੂੰ ਬੀਜੇਪੀ ਮਾੜੀ ਆ, ਅਕਾਲੀ ਦਲ ਮਾੜਾ, ਕਾਂਗਰਸ, ਉਹ ਕਹਿੰਦੇ ਕਿ ਆਪਣੀ ਦਾਲ ਕਿੱਥੇ ਗਲਣੀ ਆ, ਆਪਣੀ ਰੋਜੀ ਰੋਟੀ ਕਿੱਥੇ ਚੱਲਣੀ ਹੈਗੀ ਆ, ਆਪਣੀ ਸਿਆਸਤ ਕਿੱਥੇ ਚੱਲਣੀ ਹੈਗੀ ਆ, ਆਪਾਂ ਰੋਟੀਆਂ ਕਿੱਥੋਂ ਸੇਕ ਸਕਦੇ। ਇਸ ਕਰਕੇ ਪਲਟਾ ਮਾਰ ਲੈਂਦੇ ਹੈਗੇ ਨੇ। ਇੱਕ ਤੇ ਟੌਰ ਰਹੂਗਾ। ਹੁਣ ਕਿਹੜਾ ਬੰਦਾ, ਲੋਕੀ ਥੋੜਾ ਪੁੱਛਦੇ ਹੈਗੇ ਯਾਰ ਇਹ ਕੱਲ ਅਕਾਲੀ ਦਲ ਦਾ ਝੰਡਾ ਲੈ ਕੇ ਫਿਰਦਾ ਸੀ, ਅੱਜ ਹੱਥ 'ਚ ਕਮਲ ਫੜ ਲਿਆ, ਪਰਸੋਂ ਹੱਥਾਂ ਦੇ ਵਿੱਚ ਝਾੜੂ ਫੜ ਲਿਆ, ਫਿਰ ਕਾਂਗਰਸ। ਲੋਕੀ ਵੀ ਤਾਂ ਉੱਦਾਂ ਦੇ ਹੋ ਗਏ, ਉਹ ਕਹਿੰਦੇ ਹਾਂ ਸਾਡੇ ਵਾਸਤੇ ਇਹੀ ਆ। ਲੋਕਾਂ ਨੇ ਅਸਲ ਦੇ ਵਿੱਚ ਪੋਲੀਟੀਸ਼ੀਅਨਾਂ ਨੂੰ ਰੱਬ ਬਣਾ ਲਿਆ, ਠੀਕ ਹੈ, ਜਿਨ੍ਹਾਂ ਦੀ ਔਕਾਤ ਨਹੀਂ ਸੀ। ਹੁਣ ਜਦੋਂ ਇਹ ਲੀਡਰ ਆਪਣੇ ਆਪ ਨੂੰ ਰੱਬ ਬਣਨ ਲੱਗ ਪਏ, ਰੱਬ ਸਮਝਣ ਲੱਗੇ ਕਿਉਂਕਿ ਲੋਕਾਂ ਨੇ ਬਣਾਏ ਹੈਗੇ ਨੇ, ਤੇ ਫਿਰ ਤੁਹਾਡੇ ਜੁੱਤੀਆਂ ਮਾਰਦੇ ਹੈਗੇ ਨੇ। ਫਿਰ ਉਹ ਕਹਿੰਦਾ ਕਿ ਮੈਂ ਤੇ ਰੱਬ ਹਾਂ ਤੁਹਾਡੇ ਵਾਸਤੇ, ਮੈਂ ਭਾਵੇਂ ਜਾ ਕੇ ਅਕਾਲੀ ਦਲ ਦੀ ਜਾ ਕੇ ਤੁਹਾਡੇ ਨਾਲ ਕੰਮ ਕਰਾਂ ਜਾਂ ਕਾਂਗਰਸ ਜਾ ਕੇ ਕਰਾਂ ਜਾਂ ਬੀਜੇਪੀ, ਤੁਹਾਨੂੰ ਕੀ, ਤੁਸੀਂ ਤੇ ਮੇਰੇ ਕੋਲ ਕੰਮ ਲੈਣੇ ਨੇ, ਮੈਂ ਹੀ ਥਾਣੇ ਕਚਹਿਰੀ ਫੋਨ ਕਰਨੇ ਹੈਗੇ ਨੇ। ਜਦੋਂ ਬੰਦਾ ਖੁਦਾ ਬਣ ਜਾਂਦਾ ਹੈਗਾ ਤੇ ਉਹ ਫਿਰ ਸੌਦੇ ਹੀ ਕਰਦਾ ਹੈਗਾ। ਅਜਿਹੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਬੀਜੇਪੀ ਦੇ ਵਿੱਚ ਲੋਕੀ ਹੋਰ ਜਾਣ, ਜਿਨ੍ਹਾਂ ਨੂੰ ਆਪਣੀਆਂ ਜੋ ਵੋਟਾਂ ਪੈਣਗੀਆਂ ਵਿਧਾਨ ਸਭਾ, ਕਿਸੇ ਨੂੰ ਆਪ ਵਾਲਿਆਂ ਨੂੰ ਤਾਂ ਪਹਿਲੀ ਗੱਲ ਪੰਜਾਹ ਸੱਠ ਤੇ ਇਹਨਾਂ ਨੇ ਤੇ ਟਿਕਟਾਂ ਹੀ ਕੱਟ ਦੇਣੀਆਂ। ਜਿਹੜੇ ਪੰਜਾਹ ਸੱਠ ਜਾਣਿਆਂ ਦੇ ਟਿਕਟਾਂ ਕੱਟਣਗੇ, ਉਹ ਕਿਤੇ ਨਾ ਕਿਤੇ ਘਰ ਤੇ ਨਹੀਂ ਬੈਠ ਸਕਦੇ, ਉਹਨਾਂ ਵੀ ਤੇ ਚਾਰ ਛਿੱਲੜ ਕਮਾ ਹੀ ਲਏ ਨਾ ਹੁਣ ਤੱਕ। ਉਹ ਕਿੱਥੇ ਜਾਣਗੇ? ਜਾਂ ਕਾਂਗਰਸ ਜਾਣਗੇ ਜਾਂ ਬੀਜੇਪੀ 'ਚ ਜਾਣਗੇ ਜਾਂ ਅਕਾਲੀ ਦਲ ਦੇ ਵਿੱਚ ਜਾਣਗੇ। ਅਗਲਾ ਕਹਿੰਦਾ ਕਿ ਜੇ ਸਤਾਈ ਦੇ ਵਿੱਚ ਜਿਨ੍ਹਾਂ ਨੂੰ ਵੋਟ ਸੀਟਾਂ ਨਾ ਮਿਲੀਆਂ ਦੂਜੀਆਂ ਪਾਰਟੀਆਂ, ਉਹ ਕਹੂਗਾ ਕੋਈ ਗੱਲ ਨਹੀਂ ਯਾਰ, ਬੀਜੇਪੀ ਦੇ ਸੈਂਟਰ ਦੇ ਵਿੱਚ ਉਨੱਤੀ ਤੱਕ ਤੇ ਸਰਕਾਰ ਹੈ ਹੀ ਆ, ਉਧਰ ਆਪਾਂ ਦਾਲ ਗਾਲਾਂਗੇ, ਹੋਰ ਨੇ ਹੋਰ ਨੇ ਕੰਮ ਹੁੰਦੇ ਰਹਿਣਗੇ, ਟੌਰ ਟੱਪਾ ਬੰਦ ਰਹੂਗਾ, ਸਿਕਿਉਰਿਟੀ ਮਿਲ ਜੂਗੀ। ਇਹ ਇਸ ਚੱਕਰ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਦੇ ਜਿਹੜੇ ਲੀਡਰ ਨਾ, ਉਹ ਸੱਤਾ ਦੇ ਬਹੁਤ ਜ਼ਿਆਦਾ ਭੁੱਖੇ ਨੇ। ਬਾਕੀ ਵੀ ਭੁੱਖੇ ਨੇ, ਪਰ ਆਪਣੇ ਵਾਲਿਆਂ ਨੇ ਤਾਂ ਕਹਿੰਦੇ ਨੇ ਨਾ, ਭਗ ਨਵਜੋਤ ਸਿੰਘ ਸਿੱਧੂ ਬੋਲਦੇ ਨੇ ਅਕਸਰ ਕਿ ਭੁੱਖਾ ਤੇ ਰੱਜ ਜਾਂਦਾ, ਭੁੱਖੜ ਨਹੀਂ ਰੱਜਦਾ। ਤੇ ਸਾਡੇ ਵੀ ਜਿਹੜੇ ਲੀਡਰ ਨਾ, ਉਹ ਸੱਤਾ ਦੇ ਭੁੱਖੜ ਨੇ। ਤੇ ਇਸ ਕਰਕੇ ਭਾਵੇਂ ਪੰਜਾਬ ਨੂੰ ਕਈ ਵਾਰ ਇਹਨਾਂ ਵੇਚ ਦਿੱਤਾ ਹੈਗਾ, ਆਪਣੇ ਕਿਰਦਾਰ ਤੇ ਇਹਨਾਂ ਦੇ ਕਿਸੇ ਦਾ ਰਹਿ ਨਹੀਂ ਗਿਆ। ਜਦ ਬੰਦੇ ਨੇ ਆਪਣੇ ਕਿਰਦਾਰ, ਇਖਲਾਕ, ਜ਼ਮੀਰ ਸਭ ਕੁਝ ਵੇਚ ਹੀ ਦਿੱਤਾ ਹੈਗਾ, ਤੇ ਫਿਰ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਜਾ ਕੇ ਆਪਣੀਆਂ ਗੋਟੀਆਂ ਫਿੱਟ ਕਰਦੇ ਰਹੋ।